ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਬਜੀਦਪੁਰ ਗੁਰਦੁਆਰਾ ਜਾਮਨੀ ਸਾਹਿਬ ਮੀਟਿੰਗ ਇੰਦਰਜੀਤ ਸਿੰਘ ਬਾਠ ਦੀ ਪ੍ਰਧਾਨਗੀ ਹੇਠ ਲੱਗੀ। ਇਸ ਮੀਟਿੰਗ ਦੇ ਵਿੱਚ ਅਸੀਂ ਅਗਲੀਆਂ ਰਣਨੀਤੀਆਂ ਜਿਹੜੀਆਂ ਉਹਨਾਂ ਬਾਰੇ ਚਰਚਾ ਕੀਤੀ, ਕਿਉਂਕਿ ਕੇਂਦਰ ਸਰਕਾਰ ਦੀ ਮੰਤਰੀਆਂ ਦੀ ਮੀਟਿੰਗ ਜਿਹੜੀ ਦੋਵਾਂ ਫੋਰਮਾਂ ਦੇ ਨਾਲ ਸੀ, ਉਹ ਉੱਨੀ ਮਾਰਚ ਤੇ ਬਾਈ ਤੋਂ ਅੱਗੇ ਫਿਰ ਚਲੇ ਗਈ ਆ। ਔਰ ਘੁੱਟਵੇਂ ਜਿਹੇ ਰੂਪ ਦੇ ਵਿੱਚ ਕੇਂਦਰ ਸਰਕਾਰ ਮੰਨ ਵੀ ਰਹੀ ਆ ਵੀ ਐਮਐਸਪੀ ਹਰੇਕ ਫਸਲ ਤੇ ਮਿਲਣੀ ਚਾਹੀਦੀ ਆ, ਗਰੰਟੀ ਕਾਨੂੰਨ ਬਣਨਾ ਚਾਹੀਦਾ। ਪਰ ਸਾਡਾ ਇਹ ਆ ਵੀ ਜਿਹੜਾ ਗਰੰਟੀ ਕਾਨੂੰਨ ਬਣੇ ਉਹ ਸੀ ਟੂ ਪਲੱਸ ਦੇ ਮੁਤਾਬਕ ਬਣੇ, ਜੋ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵਾ ਉਹਦੇ ਮੁਤਾਬਕ ਬਣੇ, ਉਹਦੇ ਮੁਤਾਬਕ ਮਜ਼ਦੂਰ ਦੀ ਦਿਹਾੜੀ ਤੇ ਉਹਦੇ ਮੁਤਾਬਕ ਫਸਲਾਂ ਦੇ ਭਾਅ। ਔਰ ਜਿਸ ਦਿਨ ਇਹਦੇ ਮੁਤਾਬਕ ਸਾਰਾ ਕੁਝ ਸੀ ਟੂ ਦੇ ਮੁਤਾਬਕ ਪਲੱਸ ਪੰਜਾਹ ਪਰਸੈਂਟ ਮੁਨਾਫਾ ਜੋੜ ਕੇ ਹੋ ਗਿਆ, ਉਦਣ ਦੇਸ਼ ਦਾ ਭਾਗੇ ਵਿਧਾਤਾ, ਜਿਹਨੂੰ ਰਵਿੰਦਰਨਾਥ ਟੈਗੋਰ ਨੇ ਆਪਣੀ ਜਨ ਗਣ ਮਨ ਦਾ ਨਾਇਕ ਦੀ ਜੈ ਹੋ ਰਾਸ਼ਟਰੀ ਗਾਇਨ ਦੇ ਵਿੱਚ ਵਿਖਿਆਨ ਕੀਤਾ, ਭਾਰਤ ਦਾ ਭਾਗੇ ਵਿਧਾਤਾ ਕਿਸਾਨ ਤੇ ਮਜ਼ਦੂਰ ਆ, ਉਦਣ ਕਿਰਤ ਦੀ ਲੁੱਟ ਵੀ ਨਹੀਂ ਹੋਊ ਤੇ ਕਿਸਾਨ ਵੀ ਖੁਸ਼ਹਾਲ ਹੋਊਗਾ। ਪਰ ਜਿਹੜੇ ਚੌਧਰੀ ਇੱਥੇ ਸਾਰੇ ਕੁਝ ਤੇ ਕਬਜ਼ਾ ਕਰਕੇ ਬਹਿਣਾ ਚਾਹੁੰਦੇ ਆ, ਉਹ ਜ਼ਰੂਰ ਬੈਕਫੁੱਟ ਤੇ ਜਾਣਗੇ। ਸੋ ਇਹਦੇ ਤੇ ਭਾਰਤ ਦੇ ਸਾਰੇ ਵਰਗਾਂ ਨੂੰ ਅਪੀਲ ਆ ਵੀ ਸਮਾਂ ਆ ਗਿਆ ਜੇ, ਲੋਹਾ ਗਰਮ ਹੋ ਰਿਹਾ ਦਿਨੋਂ ਦਿਨ, ਇਹਨੂੰ ਸੱਟ ਮਾਰ ਕੇ ਢਾਲ ਕੇ ਜਿੱਦਾਂ ਦਾ ਮਰਜ਼ੀ ਬਣਾ ਲਿਓ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਅੱਜ ਬੇਸ਼ੱਕ ਭਗਵੰਤ ਮਾਨ ਸਰਕਾਰ ਬਹੁਤ ਕਹਿਰੀ ਹਮਲਾ ਕਰਕੇ ਇਹਨਾਂ ਦਿਨਾਂ ਦੇ ਵਿੱਚ ਪੁੱਤਾਂ ਵਾਂਗੂ ਪਾਲੀਆਂ ਕਣਕਾਂ ਦੇ ਵਿੱਚ ਬੁਲਡੋਜ਼ਰ ਫੇਰ ਰਹੀ ਆ, ਪਰ ਇਹਦੇ ਬਾਵਜੂਦ ਸਾਡੇ ਯੋਧੇ ਪੂਰੀ ਤਰ੍ਹਾਂ ਡਟੇ ਹੋਏ ਆ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂਆਂ ਦੇ ਉੱਤੇ ਕਹਿਰੀ ਹਮਲਾ ਪੰਜ ਵਜੇ ਤੋਂ ਹੋਇਆ ਗੁਰਦਾਸਪੁਰ ਦੇ ਵਿੱਚ, ਚੀਮਾ ਖੁੱਡੀ, ਨੰਗਲ ਝੌਰ, ਮੇਤਲਾ, ਇਸੇ ਤਰ੍ਹਾਂ ਨਮੋਲ ਦੇ ਵਿੱਚ ਮੋਰਚਾ ਮੋਰਚਾ ਚੱਲ ਰਿਹਾ, ਭੂੰਦੜੀ ਦੇ ਵਿੱਚ ਮੋਰਚਾ ਚੱਲ ਰਿਹਾ ਵਾ, ਜਿਊਂਦ ਦੇ ਵਿੱਚ ਮੋਰਚਾ ਚੱਲ ਰਿਹਾ, ਪੂਰੇ ਪੰਜਾਬ ਦੇ ਵਿੱਚ ਮੋਰਚੇ ਖੁੱਲੇ ਆ ਨੈਸ਼ਨਲ ਹਾਈਵੇ ਥੱਲੇ ਜ਼ਮੀਨ ਵਾਸਤੇ ਤੇ ਆਬਾਦਕਾਰਾਂ ਦੇ ਮਾਲਕੀ ਹੱਕ ਖੋਹਣ ਵਾਸਤੇ। ਪੱਬਾਂ ਭਾਰ ਹੋ ਪਈ ਹੋਰੀ ਹੋਈ ਪਈ ਆ ਪੰਜਾਬ ਸਰਕਾਰ। ਅੱਜ ਉਹਨਾਂ ਦਾ ਸੈਸ਼ਨ ਵੀ ਚੱਲ ਰਿਹਾ। ਅਸੀਂ ਕਹਿੰਦੇ ਸੈਸ਼ਨ ਦੇ ਵਿੱਚ ਲੋਕਾਂ ਮੁਤਾਬਕ, ਲੋਕਾਂ ਲਈ, ਲੋਕਾਂ ਦਾ ਅੱਗਾ ਸਵਾਰਨ ਲਈ, ਲੋਕਾਂ ਨੂੰ ਉੱਪਰ ਚੁੱਕਣ ਲਈ ਗੱਲਾਂ ਹੋਣ, ਨਾ ਕਿ ਕਾਰਪੋਰੇਟ ਨੂੰ ਪ੍ਰਭਾਵਿਤ ਕਰਨ ਵਾਸਤੇ, ਕਾਰਪੋਰੇਟ ਨੂੰ ਸਥਾਪਿਤ ਕਰਨ ਵਾਸਤੇ। ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਅਪੀਲ ਆ ਵੀ ਦੋ ਮਾਡਲਾਂ ਦਾ ਟਕਰਾਅ ਹੈ ਇਸ ਟਾਈਮ ਤੇ। ਇੱਕ ਕਾਰਪੋਰੇਟ ਪੱਖੀ ਮਾਡਲ ਜਿਹੜਾ ਸਰਕਾਰੀ ਸਿਸਟਮ ਲੈ ਕੇ ਆ ਰਿਹਾ, ਬੜੀ ਲੰਬੀ ਦੌੜ ਦੇ ਨਾਲ ਆ ਰਿਹਾ ਵਾ, ਔਰ ਦੂਸਰਾ ਮਨੁੱਖ ਪੱਖੀ ਤੇ ਲੋਕ ਪੱਖੀ ਖੇਤੀ ਮਾਡਲ ਆ। ਤੁਸੀਂ ਕਿਹੜਾ ਰੱਖਣਾ ਚਾਹੁੰਦੇ ਜੇ? ਇਹ ਲੜਾਈ ਦੇ ਮੈਦਾਨ ਦੇ ਵਿੱਚ ਆ ਕੇ ਨਿਤਰਿਆਂ ਪਤਾ ਲੱਗਦਾ ਵਾ, ਕਿਉਂਕਿ ਜਿਹੜਾ ਹਮਲਾ ਇਸ ਟਾਈਮ ਤੇ ਹੋ ਰਿਹਾ ਵਾ, ਇਸ ਹਮਲੇ ਦਾ ਜਵਾਬ ਦੇਣ ਲਈ ਮੋਰਚੇ ਲਗਾਤਾਰ ਜਾਰੀ ਨੇ। ਕੇਂਦਰ ਸਰਕਾਰ ਬੇਸ਼ੱਕ ਲੰਮੀ ਲੈ ਜਾਏ ਮੀਟਿੰਗ, ਜਦੋਂ ਮਰਜ਼ੀ ਮੰਨ ਜੇ, ਇਹਦੀ ਕੋਈ ਪਰਵਾਹ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚੇ ਖੂਬਸੂਰਤੀ ਨਾਲ ਚੱਲਣਗੇ ਔਰ ਅੱਠ ਮਾਰਚ ਨੂੰ ਔਰਤ ਦਿਵਸ ਦੇ ਉੱਤੇ ਖਨੌਰੀ, ਸ਼ੰਭੂ ਤੇ ਰਤਨਪੁਰਾ ਬਹੁਤ ਵੱਡੇ ਇਕੱਠ ਹੋ ਕੇ ਜਗਤ ਜਨਨੀ ਦੀ ਗੱਲ ਕਰਦਿਆਂ ਇਹ ਦੱਸਾਂਗੇ ਵੀ ਇਸ ਲੜਾਈ ਦੇ ਮੈਦਾਨ ਦੇ ਵਿੱਚ ਮਾਤਾ ਭਾਗ ਕੌਰ ਦੀਆਂ ਵਾਰਸਾਂ ਵੀ ਆ ਗਈਆਂ ਔਰ ਇਹਨੂੰ ਹਰ ਹਾਲ ਦੇ ਵਿੱਚ ਜਿੱਤ ਕੇ ਜਿੱਤ ਕੀਰਤੀ ਲੋਕਾਂ ਦੀ ਝੋਲੀ ਵਿੱਚ ਪਾਈ ਜਾਊਗੀ। ਅੱਜ ਦੀ ਮੀਟਿੰਗ ਦੇ ਵਿੱਚ ਜੋ ਫੈਸਲੇ ਹੋਏ ਆ, ਉਹਨਾਂ ਵਿੱਚ ਇੱਕ ਫੈਸਲਾ ਇਹ ਵੀ ਹੋਇਆ ਵੀ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਸਮਰਪਿਤ ਇੱਕ ਬੀਬੀਆਂ ਦੀ ਬਹੁਤ ਵਿਸ਼ਾਲ ਕਨਵੈਨਸ਼ਨ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਰਾਂਗੇ, ਜਿੱਥੇ ਹਜ਼ਾਰਾਂ ਮਾਵਾਂ ਭੈਣਾਂ ਇਕੱਠੀਆਂ ਹੋਣਗੀਆਂ ਔਰ ਪੂਰੇ ਪੰਜਾਬ ਦੇ ਵਿੱਚੋਂ ਆਗੂ ਆਣ ਕੇ ਆਪਣੀ ਗੱਲ ਰੱਖਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਮਾਵਾਂ ਭੈਣਾਂ ਦਾ, ਕਿਸਾਨਾਂ ਮਜ਼ਦੂਰਾਂ ਦਾ, ਨੌਜਵਾਨਾਂ ਦਾ ਸੰਗਠਨ ਬਣਾ ਕੇ ਸਰਕਾਰ ਦੇ ਬਰਖਲਾਫ ਹਰ ਪ੍ਰਕਾਰ ਦੀ ਲੜਾਈ, ਹਰ ਪ੍ਰਕਾਰ ਦਾ ਸਰਕਾਰ ਦਾ ਜ਼ਬਰ ਸਹਿਣ ਦੀ ਬਿਲਕੁਲ ਤਿਆਰੀ ਆ। ਜਿਹੜੇ ਮਰਜ਼ੀ ਰੂਪ ਦੇ ਵਿੱਚ ਕੇਂਦਰ ਸਰਕਾਰ ਆਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਜਿੱਤ ਲੜਦਿਆਂ ਲੋਕਾਂ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।